ਅੱਜ ਪੱਚੀ ਦਸੰਬਰ ਵਾਲੇ ਦਿਨ ਕੀ ਹੋਇਆ ਸੀਗਾ?
ਪਤਾ ਨਹੀਂ ਵੀਰੇ ਕੁਝ ਵੀ।
ਪੱਚੀ ਦਸੰਬਰ ਵਾਲੇ ਦਿਨ ਕੀ ਹੋਇਆ ਸੀ?
ਪਤਾ ਨਹੀਂ।
ਪੱਚੀ ਦਸੰਬਰ ਵਾਲੇ ਦਿਨ ਕੀ ਹੋਇਆ ਸੀ? ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਲਾ ਵਲੌਗ ਪੱਚੀ ਦਸੰਬਰ ਨੂੰ ਬਣਾਇਆ ਜਾ ਰਿਹਾ ਹੈਗਾ ਤੇ ਅੱਜ ਵਾਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਅਸੀਂ ਫਤਿਹਗੜ੍ਹ ਸਾਹਿਬ ਜਾ ਆਏ ਸੀਗੇ ਤਿੰਨ ਚਾਰ ਦਿਨ ਪਹਿਲਾਂ। ਅੱਜ ਅਸੀਂ ਪਟਿਆਲੇ, ਅੱਜ ਅਸੀਂ ਦੁੱਖ ਨਿਵਾਰਨ ਮੱਥਾ ਟੇਕਣ ਜਾ ਰਹੇ ਹਾਂਗੇ ਪਹਿਲਾਂ, ਤੇ ਤੁਹਾਨੂੰ ਅੱਜ ਵਾਲਾ ਵਲੌਗ ਦਿਖਾਉਂਦੇ ਆਂਗੇ। ਇਹ ਵਲੌਗ ਨੂੰ ਜ਼ਰੂਰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ, ਜਿਹਦੇ ਨਾਲ ਅੱਜ ਵਾਲੀ ਪੀੜ੍ਹੀ ਨੂੰ ਇਹ ਚੀਜ਼ਾਂ ਬਾਰੇ ਪਤਾ ਲੱਗੇ। ਠੀਕ ਹੈ ਜੀ, ਤੇ ਸਾਰੇ ਆਪਣਾ ਵਲੌਗ ਸ਼ੇਅਰ ਕਰ ਦਿਓ। ਹਾਂਜੀ, ਅਸੀਂ ਪਹੁੰਚ ਗਏ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੋੜਾ ਘਰ ਚ ਜੀ। ਅਸੀਂ ਨੇ ਜੋੜੇ ਕਰਵਾਤੇ ਜੀ ਜਮਾ, ਮੱਥਾ ਟੇਕਣ ਚੱਲਦੇ ਆਂਗੇ ਹੁਣ। ਟੋਕਨ ਮਿਲ ਗਿਆ। ਤੁਸੀਂ ਸ਼ਰਧਾਲੂਆਂ ਦਾ ਇਕੱਠ ਦੇਖ ਸਕਦੇ ਹੋਗੇ ਕਿੰਨਾ ਅੱਜ ਸਾਰੇ ਸ਼ਰਧਾਲੂ ਆਏ ਹੋਏ ਨੇਗੇ। ਹਲੇ ਸਰਹੰਦ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ, ਉੱਥੇ ਬਹੁਤ ਹੀ ਜ਼ਿਆਦਾ ਸ਼ਰਧਾਲੂਆਂ ਦਾ ਇਕੱਠ ਹੋਊਗਾ। ਇਹ ਚੀਜ਼ ਦੇਖ ਕੇ ਬਹੁਤ ਹੀ ਪ੍ਰਾਊਡ ਹੁੰਦਾ ਗਾ ਵੀ ਆਪਣੀ ਅੱਜ ਕੱਲ੍ਹ ਦੀ ਪੀੜ੍ਹੀ ਸਿੱਖੀ ਨੂੰ ਨਹੀਂ ਭੁੱਲੀ ਹੈਗੀ। ਤੇ ਹਾਂਜੀ, ਮੱਥਾ ਟੇਕਣ ਵਾਸਤੇ ਅਸੀਂ ਗੁਰੂ ਘਰ ਜੀ ਦੀ ਲਾਈਨ 'ਚ ਖੜੇ ਸੀਗੇ। ਇੱਥੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਨਿਸ਼ਾਨ ਸਾਹਿਬ ਉੱਪਰ ਝੰਡਾ ਲਾਉਣ ਜਾ ਰਹੇ ਨੇ। ਉੱਪਰ ਜੀ ਝੰਡਾ ਲਾ ਕੇ ਆਣਗੇ ਜੀ ਨਿਸ਼ਾਨ ਸਾਹਿਬ ਤੇ।
ਬਿਪਤ ਪੜੀ ਸਭ ਹੀ ਸੰਗ ਛਾਡਤ, ਕੌਣ ਆਪ ਨੇੜੇ ਵਿੱਚ ਸੁੱਖਾਂ ਦੇ ਸਾਰੀ ਲੋਈਆਂ ਨੇੜੇ ਟੁੱਕ ਟੁੱਕ ਬਹਿੰਦੀ ਪਰਖੇ ਜਾਣ ਮਿੱਤਰੋ।
ਦਰਸ਼ਨ ਕਰਿਆ ਜੀ ਅਸੀਂ। ਇਹ ਦੇਖੋ ਗੁਰੂ ਘਰ। ਹੁਣ ਅਸੀਂ ਇਸ਼ਨਾਨ ਕਰ ਦਿਆਂਗੇ ਉਰੇ। ਦੇਖੋ ਮੱਛੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਹਾਂਜੀ, ਅਸੀਂ ਦਰਸ਼ਨ ਕਰਕੇ ਆ ਗਏ ਸੀਗੇ ਤੇ ਬਹੁਤ ਹੀ ਜ਼ਿਆਦਾ ਉਰੇ ਸ਼ਰਧਾਲੂ ਆਏ ਹੋਏ ਨੇ, ਸੰਗਤ ਆਈ ਹੋਈ ਹੈਗੀ। ਹਾਂਜੀ, ਜਿਵੇਂ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅੱਜ ਪੱਚੀ ਦਸੰਬਰ ਆ ਤੇ ਅੱਜ ਵਾਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਦਿੱਤੀ ਗਈ ਸੀਗੀ। ਤੋਂ ਗਲਤੀ ਹੋ ਜਾਏ ਨਾ, ਮਾਫ ਕਰ ਦਿਓ। ਮਤਲਬ ਇੱਕ ਅਸੀਂ ਬੋਲ ਰਹੇ ਹਾਂ, ਆਪਣੀ ਆਡੀਅੰਸ ਨੂੰ ਪਤਾ ਲੱਗ ਜੇ ਇਹ ਚੀਜ਼ ਬਾਰੇ ਵੀ ਅੱਜ ਵਾਲੇ ਦਿਨ ਕੀ ਹੋਇਆ ਸੀ ਤੇ ਕਿਉਂ ਹੋਇਆ ਸੀਗਾ। ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸ਼ਹੀਦੀ ਦਿੱਤੀ ਗਈ ਸੀਗੀ ਤੇ ਉਹਨਾਂ ਨੂੰ ਨੀਹਾਂ ਦੇ ਵਿੱਚ ਜਦੋਂ ਚਿਣਨ ਲੱਗ ਰਹੇ ਸੀਗੇ ਤੇ ਜਿਹੜੇ ਮਤਲਬ ਦਲਾਲ ਹੁੰਦੇ ਨੇ ਹਨਾ, ਦਲਾਲ ਹੁੰਦੇ ਨੇ, ਉਹ ਜੋ ਨੀਹਾਂ ਦੇ ਵਿੱਚ ਚਿਣ ਰਹੇ ਸੀਗੇ ਤੇ ਨੀਹਾਂ 'ਚ ਚਿਣਨ ਦਾ ਟਾਈਮ ਵੀ ਲੱਗਦਾ ਹੀ ਹੈ ਕੰਧ ਨੂੰ, ਤੇ ਜਦੋਂ ਕੰਧ ਨੂੰ ਟਾਈਮ ਲੱਗਦਾ ਹੈਗਾ ਤਾਂ ਉਹ ਕੰਧ ਬਾਰ-ਬਾਰ ਗਿਰ ਰਹੀ ਸੀਗੀ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਬੇਹੋਸ਼ ਹੋ ਗਏ ਸੀਗੇ। ਤੇ ਬੇਹੋਸ਼ ਹੋਣ ਤੋਂ ਬਾਅਦ ਜਦੋਂ ਉਹਨਾਂ ਨੇ ਮਤਲਬ ਜਿਹੜੇ I don't know ਮੁਸਲਿਮ ਮੁਸਲਿਮ ਸੀਗੇ ਜਿਹੜੇ, ਤੇ ਉਹਨਾਂ ਨੇ ਜਦੋਂ ਦੇਖਿਆ ਵੀ ਬਈ ਮ- ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਵੀ ਬੇਹੋਸ਼ ਹੋ ਗਏ ਜਾਂ ਵੀ ਮਤਲਬ ਆਪਦੇ ਪ੍ਰਾਣ ਛੱਡ ਗਏ, ਤੇ ਜਦੋਂ ਉਹਨਾਂ ਨੇ ਇਹ ਚੀਜ਼ ਦੇਖੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਚੈੱਕ ਕੀਤਾ, ਮਤਲਬ ਉਹਨਾਂ ਦੇ ਜਦੋਂ ਸਾਹ ਚੈੱਕ ਕਰੇ ਵੀ ਮਤਲਬ ਆ ਰਹੇ ਨੇ, ਤਾਂ ਉਹਨਾਂ ਦੇ ਸਾਹ ਚੱਲ ਰਹੇ ਸੀਗੇ। ਤੇ ਦੇਖਿਆ ਵੀ ਇਹਨਾਂ ਦੇ ਹਲੇ ਵੀ ਸਾਹ ਚੱਲ ਰਹੇ ਨੇਗੇ, ਤਾਂ ਉਹਨਾਂ ਨੇ ਮਤਲਬ ਦਲਾਲ ਬੁਲਾਏ ਹਨਾ, ਦਲਾਲ ਜਿਹੜੇ ਹੁੰਦੇ ਨੇਗੇ, ਮਤਲਬ ਉਹਨਾਂ ਦਾ ਸਿਰ ਅਲੱਗ ਕਰਨ ਨੂੰ ਕਹਿ ਰਹੇ ਸੀਗੇ। ਜਦੋਂ ਉਹਨਾਂ ਨੇ ਦਲਾਲ ਬੁਲਾਏ ਤਾਂ ਜਿਹੜੇ ਦੋਨੇ ਦਲਾਲ ਸੀਗੇ ਤੇ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਐ ਨਹੀਂ ਕਰ ਸਕਦੇ। ਤੇ ਉਹਨਾਂ ਨੇ ਇੱਕ ਮਤਲਬ ਸਮਾਣੇ ਤੋਂ ਬੁਲਾਏ ਦੋ ਦੋ ਦਲਾਲ, ਤੇ ਜਿਹੜੇ ਦੋ ਦਲਾਲ ਸੀਗੇ ਸਮਾਣੇ ਤੋਂ, ਉਹਨਾਂ ਨੇ ਉਹਨਾਂ ਨੇ ਇੱਕ ਸ਼ਰਤ ਰੱਖੀ, ਕਹਿੰਦੇ ਅਸੀਂ ਕਰ ਦਾਂਗੇ, ਕਹਿੰਦੇ ਵੀ ਸਾਡੇ ਜਿਹੜੇ ਕੇਸ ਲੱਗੇ ਹੋਏ ਨੇ ਸਾਡੇ ਤੇ ਵੀ ਉਹ ਸਾਡੇ ਨਾ ਮਾਫ ਕਰ ਦਿਓ। ਤੇ ਉਹਨਾਂ ਨੇ ਇਹ ਦਲਾਲ ਮਤਲਬ ਬੁਲਾਏ ਸੀਗੇ ਸਮਾਣੇ ਤੋਂ, ਤੇ ਉਸ ਤੋਂ ਬਾਅਦ ਉਹਨਾਂ ਨੇ ਐਵੇਂ ਦੀ ਸ਼ਰਤ ਰੱਖੀ ਤੇ ਉਹ ਤਿਆਰ ਹੋ ਗਏ। ਜ਼ੋਰਾਵਰ ਸਿੰਘ ਸੀਗੇ ਹਨਾ, ਤੇ ਉਹਨਾਂ ਨੇ ਮਤਲਬ ਉਹਨਾਂ ਦੀ ਜਦੋਂ ਮਤਲਬ ਆਪਣਾ ਕਿ ਸਿਰ ਅਲੱਗ ਕਰਨ ਦੀ ਮਤਲਬ ਗੱਲ ਕਰ ਰਹੇ ਸੀਗੇ, ਤੇ ਉਹਨਾਂ ਨੇ ਮਤਲਬ ਇੱਕ ਹੁੰਦਾ ਗਾ ਜਿਵੇਂ ਮੁਸਲਿਮਾਂ ਵਿੱਚ ਹੁੰਦਾ ਗਾ ਵੀ ਇੱਕ ਤਾਂ ਝਟਕੇ ਨਾਲ ਕੱਟਿਆ ਜਾਵੇ ਹਨਾ ਹੁੰਦਾ ਗਾ ਸਿਰ, ਤੇ ਇੱਕ ਹੁੰਦਾ ਗਾ ਆਪਣਾ ਹੌਲੀ ਹੌਲੀ। ਤੇ ਜਦੋਂ ਬਾਬਾ ਜ਼ੋਰਾਵਰ ਸਿੰਘ ਜੀ ਦਾ ਸਰੀਰ ਸਿਰ ਨਾਲੋਂ ਅਲੱਗ ਕਰਨਾ ਚਾਹਿਆ ਤੇ ਉਹਨਾਂ ਨੇ ਜਦੋਂ ਹੌਲੀ ਹੌਲੀ ਕੱਟ ਰਹੇ ਸੀਗੇ ਤੇ ਉਹਦੇ ਵਿੱਚ ਬਹੁਤ ਦਰਦ ਹੁੰਦਾ ਗਾ ਹੌਲੀ ਹੌਲੀ ਕੱਟਣ 'ਚ, ਤੇ ਬਾਬਾ ਜ਼ੋਰਾਵਰ ਸਿੰਘ ਜੋਤੀ ਜੋਤ ਸਮਾ ਗਏ ਥੋੜ੍ਹੇ ਟਾਈਮ ਬਾਅਦ ਹੀ ਆਪਦੇ ਪ੍ਰਾਣ ਛੱਡ ਗਏ। ਤੇ ਉਸ ਤੋਂ ਬਾਅਦ ਵਾਰੀ ਆਈ ਜਦੋਂ ਬਾਬਾ ਫਤਿਹ ਸਿੰਘ ਜੀ ਦੀ ਹਨਾ, ਤੇ ਬਾਬਾ ਫਤਿਹ ਸਿੰਘ ਜੀ ਜਦੋਂ ਵਾਰੀ ਆਈ ਤਾਂ ਉਹਨਾਂ ਦਾ ਜਦੋਂ ਮਤਲਬ ਸਰੀਰ ਤੋਂ ਸਿਰ ਅਲੱਗ ਕਰ ਰਹੇ ਸੀਗੇ ਤਾਂ ਉਹ ਦਸ ਤੋਂ ਪੰਦਰਾਂ ਮਿੰਟ ਤੜਫਦੇ ਰਹੇ ਇਹ ਚੀਜ਼ ਨੂੰ ਲੈ ਕੇ, ਤੇ ਉਹ ਬਹੁਤ ਹੀ ਦੁੱਖਦਾਇਕ ਘਟਨਾ ਹੈਗੀ ਹੈ ਪੱਚੀ ਦਸੰਬਰ ਦੀ। ਹੁਣ ਦੇਖ ਲਓ ਜੀ, ਬੋਲਿਆ ਵੀ ਨਹੀਂ ਜਾ ਰਿਹਾ ਇਹ ਚੀਜ਼ ਨੂੰ ਲੈ ਕੇ, ਕਿਉਂਕਿ ਉਹ ਬਹੁਤ ਹੀ ਮਤਲਬ ਦਰਦਨਾਕ ਚੀਜ਼ ਸੀਗੀ ਤੇ ਬਹੁਤ ਜ਼ਿਆਦਾ ਮਾੜਾ ਹੋਇਆ ਇਹ ਵਾਲੇ ਦਿਨ। ਤੇ ਸਾਥੋਂ ਜੇ ਕੋਈ ਵੀ ਗਲਤੀ ਹੋਵੇ ਸਾਨੂੰ ਮਾਫ ਕਰਿਓ, ਕਿਉਂਕਿ ਅਸੀਂ ਸਾਰਿਆਂ ਨੂੰ ਆਡੀਅੰਸ ਨੂੰ ਆਪਦੀ ਇਹੀ ਦੱਸਣਾ ਚਾਹ ਰਹੇ ਹਾਂ, ਕਿਉਂਕਿ ਅੱਜ ਦੀ ਪੀੜ੍ਹੀ ਨੂੰ ਇਹ ਚੀਜ਼ਾਂ ਨਹੀਂ ਪਤਾ, ਤੇ ਆਪਦੀ ਆਡੀਅੰਸ ਨੂੰ ਇਹੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਇਹ ਚੀਜ਼ ਨੂੰ ਲੈ ਕੇ ਜਾਗਰੂਕ ਰਹੋ ਹਨਾ। ਤੇ ਜੇ ਸਾਥੋਂ ਕੋਈ ਵੀ ਲਫ਼ਜ਼ ਇੱਧਰ ਉੱਧਰ ਹੋ ਗਏ ਹੋਣ ਤਾਂ ਮਾਫ ਕਰਿਓ।
ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਹਾਲੇ ਤੱਕ ਦੇਖੋ ਟਰਾਲੀਆਂ ਟਰੈਕਟਰ ਸਾਰੇ ਜਾ ਰਹੇ ਨੇਗੇ ਫਤਿਹਗੜ੍ਹ ਸਾਹਿਬ। ਸ਼ਰਧਾਲੂ ਪੂਰੇ ਆਪਦੀ ਸ਼ਰਧਾ ਨਾਲ ਜਾਂਦੇ ਨੇ, ਲੰਗਰ ਲਾਉਂਦੇ ਨੇ ਸਾਰੇ ਪਿੰਡਾਂ ਦੇ ਨੌਜਵਾਨ, ਸਾਰੇ ਪਿੰਡ ਰਲ ਕੇ। ਇਹ ਚੀਜ਼ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਸਾਨੂੰ। ਬਾਕੀ ਉਰੇ ਮੇਲਾ ਲੱਗਿਆ ਹੋਇਆ ਹੈਗਾ, ਜੇ ਕਿਸੇ ਨੇ ਕੋਈ ਚੀਜ਼ ਲੈਣੀ ਹੋਵੇ ਲੈ ਸਕਦੇ ਹੋ। ਆਹ ਬੇਰ ਪਏ ਨੇ।
ਪੰਜਾਬ ਦੇ ਵਿੱਚ ਕ੍ਰਿਸਮਸ ਵੀ ਮਨਾਇਆ ਜਾ ਰਿਹਾ ਅੱਜ ਪੱਚੀ ਦਸੰਬਰ ਵਾਲੇ ਦਿਨ। ਆਪਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਤੁਸੀਂ ਆਪ ਦੱਸੋ, ਪੱਚੀ ਦਸੰਬਰ ਵਾਲੇ ਦਿਨ ਇਹ ਕ੍ਰਿਸਮਸ ਮਨਾਉਣਾ ਸਹੀ ਹੈ ਪੰਜਾਬ ਦੇ ਵਿੱਚ ਕਿ ਗਲਤ ਹੈ? ਅਸੀਂ ਸਾਡੇ ਕੋਈ ਵਿਊਜ਼ ਨਹੀਂ ਹੈਗੇ ਇਹ ਚੀਜ਼ ਬਾਰੇ, ਪਰ ਤੁਸੀਂ ਸਾਨੂੰ ਦੱਸ ਸਕਦੇ ਹੋਗੇ ਵੀ ਕ੍ਰਿਸਮਸ ਮਨਾਉਣਾ ਮਨਾਉਣਾ ਸਹੀ ਹੈ ਜਾਂ ਗਲਤ ਹੈ। ਤੇ ਅੱਜ ਆਪਾਂ ਪੁੱਛਾਂਗੇ ਵੀ ਆਡੀਅੰਸ ਤੋਂ ਵੀ ਅੱਜ ਪੱਚੀ ਦਸੰਬਰ ਵਾਲੇ ਦਿਨ ਕੀ ਹੋਇਆ ਸੀਗਾ। ਦੇਖਦੇ ਹਾਂ ਕਿੰਨਾ ਕਿੰਨਾ ਨੂੰ ਪਤਾ ਹੁੰਦਾ, ਕਿੰਨਾ ਕਿੰਨਾ ਨੂੰ ਨਹੀਂ ਪਤਾ ਹੁੰਦਾ। ਆਹ ਮੁੰਡੇ ਮਿਲੇ ਨੇ ਆਪਾਂ ਨੂੰ। ਅੱਜ ਪੱਚੀ ਦਸੰਬਰ ਵਾਲੇ ਦਿਨ ਕੀ ਹੋਇਆ ਸੀਗਾ?
ਪਤਾ ਨਹੀਂ ਵੀਰੇ ਕੁਝ ਵੀ।
ਪੱਚੀ ਦਸੰਬਰ ਵਾਲੇ ਦਿਨ ਕੀ ਹੋਇਆ ਸੀ?
ਪਤਾ ਨਹੀਂ।
ਪੱਚੀ ਦਸੰਬਰ ਵਾਲੇ ਦਿਨ ਕੀ ਹੋਇਆ ਸੀ? ਪੱਚੀ ਦਸੰਬਰ ਵਾਲੇ ਦਿਨ ਕੀ ਹੋਇਆ ਸੀ ਵੀਰੇ?
ਕ੍ਰਿਸਮਸ।
ਹੋਰ ਕੁਛ? ਅੱਜ ਕੱਲ੍ਹ ਦੇ ਲੋਕਾਂ ਨੂੰ ਜੀ ਕੁਛ ਨਹੀਂ ਪਤਾ ਹੈਗਾ ਇਹ ਚੀਜ਼ ਬਾਰੇ। ਅਸੀਂ ਆਪਦੇ ਵਲੌਗ ਰਾਹੀਂ ਇਹੀ ਕੋਸ਼ਿਸ਼ ਕਰਨਾ ਚਾਹ ਰਹੇ ਹਾਂਗੇ ਵੀ ਜਿਹੜੀ ਆਪਣੀ ਆਡੀਅੰਸ ਹੈ ਉਹਨੂੰ ਚੀਜ਼ਾਂ ਬਾਰੇ ਪਤਾ ਲੱਗੇ। ਠੀਕ ਹੈ। ਛੋਟੇ ਸਾਹਿਬਜ਼ਾਦਿਆਂ ਦਾ ਨਾਮ ਸੀਗਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਠੀਕ ਹੈ।
ਤੇ ਵੱਡੇ ਸਾਹਿਬਜ਼ਾਦੇ?
ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ। ਠੀਕ ਹੈ ਜੀ, ਹੁਣ ਯਾਦ ਰੱਖੋਗੇ? ਸ਼ਹੀਦੀ ਦਿਵਸ ਬਾਰੇ ਕਿਸੇ ਨੂੰ ਪਤਾ ਨਹੀਂ ਹੈਗਾ। ਉਰੇ ਦੇਖ ਲਓ ਕ੍ਰਿਸਮਸ ਵਾਲੇ ਦਿਨ ਕਿਵੇਂ ਪਾਗਲ ਹੋ ਰਹੀ ਹੈ ਦੁਨੀਆ। ਗੁਰੂ ਘਰ ਤੋਂ ਬਾਅਦ ਅਸੀਂ ਮਾਲ ਇਸ ਕਰਕੇ ਆਏ ਸੀ ਵੀ ਤੁਹਾਨੂੰ ਦਿਖਾ ਦਈਏ। ਸਾਰੇ ਮਿਲ ਜੁਲ ਕੇ ਚੱਲਿਆ ਕਰੋ, ਠੀਕ ਹੈ। ਬਾਕੀ ਛੋਟੀ ਉਮਰ ਹੈ, ਵੱਡੇ ਬੋਲ ਨੇ, ਪਰ ਕੋਈ ਚੱਕਰ ਨਹੀਂ ਗਾ ਜੀ, ਸਾਨੂੰ ਮਾਫ ਕਰਿਓ। ਤੁਸੀਂ ਸਾਰਿਆਂ ਨੇ ਦੇਖ ਲਿਆ ਕਿਵੇਂ ਓਮੈਕਸ ਦੇ ਵਿੱਚ ਕ੍ਰਿਸਮਸ ਵਾਲੇ ਦਿਨ ਰਸ਼ ਹੈਗਾ, ਠੀਕ ਹੈ। ਸਾਡਾ ਮੋਟਿਵ ਸਿਰਫ ਇਹੀ ਹੈ ਵੀ ਲੋਕਾਂ ਨੂੰ ਅਵੇਅਰ ਕਰੀਏ ਵੀ ਹਰ ਇੱਕ ਧਰਮ ਜ਼ਰੂਰੀ ਆ, ਪਰ ਪੱਚੀ ਦਸੰਬਰ ਵਾਲੇ ਦਿਨ ਮੈਨੂੰ ਲੱਗਦਾ ਹੈਗਾ ਥੋੜ੍ਹਾ ਅਵੋਇਡ ਕਰਨਾ ਚਾਹੀਦਾ ਆਪਾਂ ਨੂੰ ਇਹ ਚੀਜ਼ਾਂ ਨੂੰ। ਤੇ ਬਾਕੀ ਜਿੰਨਾ ਤੋਂ ਹੋ ਸਕਦਾ ਸੇਵਾ ਕਰੋ, ਲੰਗਰ ਲਾਓ। ਅਸੀਂ ਵੀ ਲੰਗਰ ਲਾਇਆ ਹੈਗਾ। ਤੇ ਬਾਕੀ ਸੇਵਾ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਵਲੌਗ ਨੂੰ। ਤੇ ਕੀ ਕਰਨਾ ਆਪਣੇ ਸਬਸਕ੍ਰਾਈਬ ਸਬਸਕ੍ਰਾਈਬ ਕਰ ਦਿਓ, ਜਿਹਦੇ ਨਾਲ ਤੁਹਾਨੂੰ ਆਪਣਾ ਜਿੰਨਾ ਵੀ ਕੰਟੈਂਟ ਆ ਤੁਹਾਡੇ ਤੱਕ ਪਹੁੰਚੂਗਾ ਤੇ ਚੰਗੇ ਚੰਗੀਆਂ ਗੱਲਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ। ਬਾਕੀ ਸਾਤੋਂ ਕੋਈ ਗਲਤੀ ਹੋ ਗਈ ਤੁਹਾਨੂੰ ਮਾਫ ਕਰਿਓ। ਅੱਗੇ ਤੁਹਾਨੂੰ ਮਿਲ ਦਿਆਂਗੇ, ਆਪਣੇ ਸਾਰਾ ਦਿਨ ਕਿਵੇਂ ਕੰਟੀਨਿਊ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਦੀ
ਬਾਬਾ ਜੀ ਦਾ ਨਾਮ ਲੈ ਕੇ ਪਹੁੰਚ ਗਏ ਜਿੰਮ। ਲੈਗ ਲਾਈ ਸੀਗੀ ਪਰਸੋਂ, ਚੜਿਆ ਵੀ ਨਹੀਂ ਜਾ ਰਿਹਾ ਪੌੜੀਆਂ। ਜਿੰਮ 'ਚ ਆ ਕੇ ਪੀ ਰਿਆਂਗੇ ਹੌਟ ਕੌਫੀ। ਹੌਟ ਪਾ ਕੇ ਇਹਦੇ 'ਚ ਪਾਣੀ, ਫਿਰ ਨਾਲ ਕੌਫੀ, ਸ਼ਾਟ ਬਣ ਜਾਂਦਾ ਇੱਕ ਤਰ੍ਹਾਂ ਦਾ ਇਹ। ਕੌੜੀ ਬੜੀ ਆ ਮਿੱਤਰੋ। ਵਰਕਆਊਟ ਕਰਨ ਤੋਂ ਪਹਿਲਾਂ ਲੱਤਾਂ ਬਾਹਾਂ ਖੋਲ੍ਹਣੀਆਂ ਜ਼ਰੂਰੀ ਨੇ, ਇਸ ਕਰਕੇ ਆਪਾਂ ਕਰ ਰਹੇ ਹਾਂਗੇ ਟ੍ਰੈਡਮਿਲ। ਹਾਂਜੀ ਮਿੱਤਰੋ, ਜਿੰਮ ਤੋਂ ਫ੍ਰੀ ਹੋ ਕੇ ਘਰੇ ਚੱਲੇ ਸੀਗੇ। ਬਹੁਤ ਸੋਹਣਾ ਵਰਕਆਊਟ ਲੱਗਿਆ ਤੇ ਅੱਜ ਆਪਾਂ ਨੇ ਦਰਸ਼ਨ ਕਰੇ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ। ਅੱਜ ਆਪਾਂ ਨੇ ਦਰਸ਼ਨ ਕਰੇ ਤੇ ਬਹੁਤ ਸੋਹਣਾ ਵਰਕਆਊਟ ਲੱਗਿਆ ਬਾਬਾ ਜੀ ਦੀ ਕਿਰਪਾ ਨਾਲ। ਹੁਣ ਘਰੇ ਜਾ ਕੇ ਖਾਂਦੇ ਆ ਮੀਲਸ। ਠੰਡ ਬਹੁਤ ਹੋ ਗਈ, ਦਸਤਾਨੇ ਦਸਤੂਨੇ ਪਾ ਲਿਆ ਕਰੋ ਜਿਹੜੇ ਮੋਟਰਸਾਈਕਲ ਬੁਲਟਾਂ ਤੇ ਆਉਂਦੇ ਨੇ। ਤੇ ਬਾਕੀ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਆਪਣਾ ਅਫੀਸ਼ੀਅਲ YouTube channel. Okay.